ਹਾਂਜੀ, ਦਾਤਾ ਤੂੰ ਬਣਾਇਆ ਜੋ ਵੀ ਸਭ ਬਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। 14 ਫਰਵਰੀ 1990 ਨੂੰ ਇੱਕ ਇਤਿਹਾਸ ਰਚਿਆ ਗਿਆ ਵੋਇਜ਼ਰ 1 ਸਪੇਸਕ੍ਰਾਫਟ ਦੇ ਵੱਲੋਂ। ਇਨਸਾਨਾਂ ਦੁਆਰਾ ਬਣਾਇਆ ਗਿਆ ਪਹਿਲਾ ਐਸਾ ਸਪੇਸਕ੍ਰਾਫਟ ਜਿਹੜਾ ਇੰਨੀ ਦੂਰ ਤੱਕ ਪਹੁੰਚਿਆ ਤੇ ਉੱਥੋਂ ਜਾ ਕੇ ਉਹਨੇ ਇੱਕ ਫੋਟੋ ਲਈ ਜਿਹੜੀ ਧਰਤੀ ਤੋਂ 3.7 ਬਿਲੀਅਨ ਮੀਲ ਜਾਂ ਫਿਰ 6 ਬਿਲੀਅਨ ਕਿਲੋਮੀਟਰ ਦੂਰ ਤੋਂ ਲਈ ਗਈ ਆ, ਤੇ ਉਹ ਤਸਵੀਰ ਆਹ ਵਾ। ਇਹ ਜਿਹੜੀ ਛੋਟੀ ਜਿਹੀ ਬਿੰਦੀ ਆ, ਇਹ ਸਾਡੀ ਧਰਤੀ ਆ, ਇੱਥੇ ਅਸੀਂ ਰਹਿੰਦੇ ਆ। ਹੁਣ ਇਹਦੇ ਵਿੱਚ ਦੋ ਚੀਜ਼ਾਂ ਨੇ। ਪਹਿਲੀ ਗੱਲ ਤਾਂ ਜੇ ਆਪਾਂ ਪੂਰੀ ਧਰਤੀ ਦਾ ਜਿੰਨੇ ਵੀ ਗਿਆਨਵਾਨ ਹੁਣ ਤੱਕ ਲੋਕ ਹੋਏ ਨੇ ਉਹਨਾਂ ਦਾ ਗਿਆਨ ਇਕੱਠਾ ਕਰ ਲਈਏ, ਜਾਂ ਪੂਰੀ ਧਰਤੀ ਦਾ ਆਪਾਂ ਸੁਹੱਪਣ ਇਕੱਠਾ ਕਰ ਲਈਏ, ਪੂਰੀ ਧਰਤੀ ਦੇ ਉੱਤੇ ਰਹਿਣ ਵਾਲੇ ਤਾਕਤਵਰ ਲੋਕਾਂ ਦੀ ਤਾਕਤ ਇਕੱਠੀ ਕਰ ਲਈਏ, ਜਾਂ ਪੂਰੀ ਧਰਤੀ ਦੇ ਉੱਤੇ ਰਹਿਣ ਵਾਲੇ ਲੋਕਾਂ ਦਾ ਪੈਸਾ ਇਕੱਠਾ ਕਰ ਲਈਏ, ਫਿਰ ਵੀ ਸਿਰਫ 6 ਬਿਲੀਅਨ ਕਿਲੋਮੀਟਰ ਦੂਰ ਤੋਂ ਆਹ ਔਕਾਤ ਬਣਦੀ ਆ ਸਾਡੀ। ਇਹ ਸਾਡੀ ਧਰਤੀ ਇੰਨੀ ਕੁ ਬਿੰਦੀ ਵਰਗੀ ਰਹਿ ਜਾਂਦੀ ਹੈ ਤੇ ਇਹਦੇ ਉੱਤੇ ਰਹਿਣ ਵਾਲੇ ਲੋਕਾਂ ਦੀ ਕੀ ਔਕਾਤ ਹੋਣੀ ਆ। ਆਪਾਂ ਸੂਖਮ ਜੀਵ ਜਿਹੜੇ ਦੇਖਦੇ ਹੁੰਦੇ ਆ ਨਾ ਮਾਈਕਰੋਸਕੋਪ ਦੇ ਵਿੱਚ, ਤੇ ਜੇ ਆਪਾਂ ਉਹਦੇ ਰਾਹੀਂ ਵੀ ਦੇਖੀਏ ਤਾਂ ਸ਼ਾਇਦ ਇਹ ਇੰਨੀ ਦੂਰ ਤੋਂ ਇੱਥੇ ਤੁਰੇ ਫਿਰਦੇ ਇਨਸਾਨ ਵੀ ਨਾ ਦਿਖਣ। ਆਪਾਂ ਉਹਨਾਂ ਦੇ ਨਾਲੋਂ ਵੀ ਛੋਟੇ ਹੋ ਜਾਂਦੇ ਹਾਂ, ਇੰਨੀ ਕੁ ਔਕਾਤ ਆ ਆਪਣੀ। ਤੇ ਆਪਾਂ ਸੋਚਦੇ ਹਾਂ ਵੀ ਅਸੀਂ ਬਹੁਤ ਮਾਡਰਨ ਯੁੱਗ ਦੇ ਵਿੱਚ ਜਿਉਂ ਰਹੇ ਹਾਂ ਤੇ ਅਸੀਂ ਤਰੱਕੀ ਬਹੁਤ ਕਰ ਲਈ, ਅਸੀਂ ਖੋਜਬੀਨ ਕਰਕੇ ਬਹੁਤ ਅੱਗੇ ਨਿਕਲ ਗਏ। ਅਸੀਂ ਕਿਤੇ ਨਹੀਂ ਗਏ ਤੇ ਸਾਡੀ ਇੱਕ ਆਪਣੀ ਸੋਚ ਹੀ ਆ ਵੀ ਅਸੀਂ ਬਹੁਤ ਉਹ ਕਰ ਲਿਆ, ਪਰ ਆਪਾਂ ਆਟੇ ਦੇ ਵਿੱਚ ਲੂਣ ਤੇ ਉਹਦੇ ਵਿੱਚ ਗਾਹਾਂ ਫੇਰ ਆਟੇ 'ਚ ਲੂਣ, ਉਹਦੇ ਵਿੱਚ ਗਾਹਾਂ ਫੇਰ ਆਟੇ 'ਚ ਲੂਣ, ਉਹਦੇ ਬਰਾਬਰ ਵੀ ਨਹੀਂ ਹੈਗੇ। ਪਰ ਆਪਾਂ ਅਕਸਰ ਹੀ ਕਹੀਦਾ ਨਾ ਕਿ ਇਸ ਧਰਤੀ ਦੇ ਉੱਤੇ ਦੋ ਪਹਿਲੂ ਹਮੇਸ਼ਾ ਰਹਿੰਦੇ ਨੇ। ਇਸ ਧਰਤੀ ਦੇ ਉੱਤੇ, ਇਸ ਦੁਨੀਆ ਦੇ ਉੱਤੇ ਅਸੀਂ ਦੋ ਦੇ ਨਾਲ ਜੁੜੇ ਹੋਏ ਹਾਂ, ਕਿਉਂਕਿ ਇੱਕ ਤਾਂ ਸਿਰਫ ਪਰਮਾਤਮਾ ਹੀ ਆ। ਸੋ ਇੱਥੇ ਜਿਹੜਾ ਦੂਸਰਾ ਪਾਸਾ ਉਹ ਹੈਗਾ ਇਹ ਕਿ ਇਸ ਛੋਟੀ ਜਿਹੀ ਬਿੰਦੀ ਦੇ ਉੱਤੇ ਰਹਿਣ ਵਾਲਾ ਜਿਹੜਾ ਇਨਸਾਨ ਆ, ਉਹਨੂੰ ਪਰਮਾਤਮਾ ਨੇ ਏਡੀ ਤਾਕਤ ਬਖਸ਼ੀ ਹੋਈ ਆ ਕਿ ਉਹਦੇ ਅੰਦਰ ਸਾਰੇ ਦਾ ਸਾਰਾ ਬ੍ਰਹਿਮੰਡ ਸਮਾਇਆ ਹੋਇਆ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਤੁਹਾਡੇ ਅੰਦਰ ਇਹ ਬ੍ਰਹਿਮੰਡ ਆ, ਜਿੱਥੇ ਤੱਕ ਹਜੇ ਸਾਡੀ ਸਾਇੰਸ, ਹਜੇ ਤੱਕ ਸਾਡੀ ਵਿਗਿਆਨ, ਸਾਡੀ ਸੋਚ, ਸਾਡੀ ਸਮਝ, ਸਾਡੀਆਂ ਬਣਾਈਆਂ ਚੀਜ਼ਾਂ ਨਹੀਂ ਪਹੁੰਚੀਆਂ, ਉਹ ਵੀ ਸਾਰਾ ਕੁਝ ਸਾਡੇ ਅੰਦਰ ਪਰਮਾਤਮਾ ਨੇ ਲੁਕੋ ਰੱਖਿਆ। ਜਦੋਂ ਅਸੀਂ ਪਰਮਾਤਮਾ ਦੇ ਰਾਹ 'ਤੇ ਚੱਲਣਾ, ਜਦੋਂ ਅਸੀਂ ਸਿਮਰਨ ਕਰਨਾ, ਜਦੋਂ ਅਸੀਂ ਭਗਤੀ ਕਰਨੀ ਆ, ਜਦੋਂ ਅਸੀਂ ਹਰ ਵੇਲੇ ਉਹਨੂੰ ਯਾਦ ਕਰਨਾ, ਹਰ ਵੇਲੇ ਵਾਹਿਗੁਰੂ ਵਾਹਿਗੁਰੂ, ਅਕਾਲ ਅਕਾਲ, ਜੋ ਵੀ ਤੁਸੀਂ ਕਹਿੰਦੇ ਹੋ, ਓਮ, ਅੱਲਾ, ਜੋ ਵੀ ਕਹਿੰਦੇ ਹੋ, ਕੁਛ ਵੀ, ਉਹਦੇ ਨਾਂ ਨੇ ਸਾਰੇ। ਤੇ ਜਦੋਂ ਅਸੀਂ ਉਹਦਾ ਨਾਂ ਲੈਣਾ ਤੇ ਫਿਰ ਇਹ ਗੁਣ ਸਾਡੇ ਅੰਦਰ ਪੈਦਾ ਹੋਣੇ ਨੇ ਤੇ ਫਿਰ ਸਾਨੂੰ ਗਿਆਨ ਹੋਣਾ, ਫਿਰ ਸਾਨੂੰ ਚੀਜ਼ਾਂ ਦੀ ਸਮਝ ਆਉਣੀ ਸ਼ੁਰੂ ਹੋਣੀ ਆ।
ਇੰਨੀ ਵੱਡੀ ਤਾਕਤ ਪ੍ਰਮਾਤਮਾ ਨੇ ਛੋਟੀ ਜਿਹੀ ਬਿੰਦੀ ਦੇ ਉੱਤੇ ਰਹਿਣ ਵਾਲੇ ਇਨਸਾਨ ਨੂੰ ਦਿੱਤੀ ਹੋਈ ਆ, ਤੇ ਆਖਰ ਨੂੰ ਉਹ ਇਨਸਾਨ ਉਸ ਮਹਾਸ਼ਕਤੀ ਦੇ ਵਿੱਚ ਜਾ ਕੇ ਸਮਾ ਜਾਂਦਾ ਤੇ ਰੱਬ ਦਾ ਰੂਪ ਹੋ ਜਾਂਦਾ। ਹੁਣ ਦੇਖੋ, ਇਸ ਦੁਨੀਆ ਦੇ ਉੱਤੇ ਸੂਰਜ ਨਿਕਲਦਾ, ਉਹਨੂੰ ਮੰਨ ਲਓ ਵੀ ਇੱਕ ਬੰਦੇ ਨੇ ਦੇਖਿਆ ਕ੍ਰਿਸਚਨ ਨੇ, ਇੱਕ ਉਹਨੂੰ ਹਿੰਦੂ ਬੰਦੇ ਨੇ ਦੇਖਿਆ, ਇੱਕ ਮੁਸਲਮਾਨ ਬੰਦੇ ਨੇ ਦੇਖਿਆ, ਇੱਕ ਸਿੱਖ ਬੰਦੇ ਨੇ ਦੇਖਿਆ, ਤੇ ਆਪਾਂ ਨੇ ਉਹਦਾ ਆਪਣਾ ਆਪਣਾ ਨਾਂ ਰੱਖ ਲਿਆ। ਕਿਸੇ ਨੇ ਉਹਨੂੰ ਸੰਨ ਕਹਿਤਾ, ਕਿਸੇ ਨੇ ਉਹਨੂੰ ਸੂਰੀਆ ਕਹਿਤਾ, ਕਿਸੇ ਨੇ ਉਹਨੂੰ ਸੂਰਜ ਕਹਿਤਾ, ਹੈ ਨਾ? ਸੋ ਪਰ ਉਹ ਹੈ ਇੱਕ ਹੀ। ਤੇ ਹੁਣ ਜੇ ਆਪਾਂ ਜਿਹੜਾ ਬੰਦਾ ਸੂਰਜ ਕਹਿੰਦਾ, ਜੇ ਉਹ ਕਹੇ ਵੀ ਜਿਹੜਾ ਸੰਨ ਆ ਇਹ ਤਾਂ ਗਲਤ ਆ, ਸੰਨ ਤਾਂ ਹੁੰਦਾ ਹੀ ਨਹੀਂ। ਜੇ ਉਹ ਕਹੇ ਸੂਰੀਆ, ਸੂਰੀਆ ਤਾਂ ਗਲਤ ਆ, ਉਹ ਤਾਂ ਹੁੰਦਾ ਹੀ ਨਹੀਂ। ਮਤਲਬ ਕਿ ਉਹ ਆਪਣੇ ਸੂਰਜ ਦੇਵਤਾ ਨੂੰ ਹੀ ਗਾਲਾਂ ਕੱਢਦਾ। ਇਸੇ ਤਰ੍ਹਾਂ ਉਹ ਜਿਹੜਾ ਰੱਬ ਆ ਉਹ ਇੱਕ ਆ, ਪਰਮਾਤਮਾ ਇੱਕ ਹੀ ਆ, ਤੇ ਉੱਥੇ ਪਹੁੰਚਣ ਵਾਲੇ ਰਾਹ ਅਲੱਗ-ਅਲੱਗ ਨੇ, ਉਹਦੇ ਨਾਮ ਅਲੱਗ-ਅਲੱਗ ਨੇ। ਜੇ ਹੁਣ ਕੋਈ ਮੁਸਲਮਾਨ ਭਰਾ ਅੱਲਾ ਨੂੰ ਮੰਨਦਾ ਤੇ ਉਹ ਵਾਹਿਗੁਰੂ ਤੇ ਭਗਵਾਨ ਤੋਂ ਮੁਨਕਰ ਆ, ਤਾਂ ਉਹਨੂੰ ਸਮਝ ਨਹੀਂ ਹੈਗੀ, ਕਿਉਂਕਿ ਉਸੇ ਅੱਲਾ ਨੂੰ ਉਹ ਭਗਵਾਨ ਕਹਿ ਰਿਹਾ, ਉਸੇ ਅੱਲਾ ਨੂੰ ਉਹ ਵਾਹਿਗੁਰੂ ਕਹਿ ਰਿਹਾ। ਤੇ ਜੇ ਕੋਈ ਵਾਹਿਗੁਰੂ ਨੂੰ ਮੰਨਣ ਵਾਲਾ ਅੱਲਾ ਨੂੰ ਤੇ ਭਗਵਾਨ ਤੋਂ ਮੁਨਕਰ ਹੋ ਰਿਹਾ, ਤਾਂ ਉਹ ਵਾਹਿਗੁਰੂ ਵਾਲੇ ਨੂੰ ਵੀ ਸਮਝ ਹੈ ਨਹੀਂ ਗੀ। ਤੇ ਇਸੇ ਤਰ੍ਹਾਂ ਜੇ ਕੋਈ ਭਗਵਾਨ ਵਾਲਾ ਅੱਲਾ ਨੂੰ ਤੇ ਵਾਹਿਗੁਰੂ ਨੂੰ ਮਾੜਾ ਕਹਿੰਦਾ, ਤਾਂ ਉਹ ਭਗਵਾਨ ਵਾਲੇ ਨੂੰ ਵੀ ਸਮਝ ਨਹੀਂ, ਕਿਉਂਕਿ ਉਹ ਪਰਮਾਤਮਾ ਇੱਕ ਹੀ ਆ ਤੇ ਉਹਦੇ ਅਲੱਗ-ਅਲੱਗ ਨਾਂ ਨੇ, ਉਹਨੂੰ ਅਲੱਗ-ਅਲੱਗ ਨਾਂ ਦੇ ਨਾਲ ਲੋਕ ਬੁਲਾਉਂਦੇ ਨੇ। ਤੇ ਉਸ ਇੱਕ ਹੀ ਪਰਮਾਤਮਾ ਤੱਕ ਪਹੁੰਚਣ ਦੇ ਰਾਸਤੇ ਨੇ ਜਿਹੜੇ ਅਲੱਗ-ਅਲੱਗ ਥਾਂ ਤੋਂ ਆਉਂਦੇ ਆ। ਮੰਨ ਲਓ ਅਸੀਂ ਅੰਮ੍ਰਿਤਸਰ ਜਾਣਾ, ਕਿਸੇ ਨੇ ਬੰਬੇ ਤੋਂ ਚੱਲਣਾ, ਕਿਸੇ ਨੇ ਪੰਜਾਬ ਤੋਂ ਚੱਲਣਾ, ਕਿਸੇ ਨੇ ਕੈਨੇਡਾ ਤੋਂ ਚੱਲਣਾ, ਕਿਸੇ ਨੇ ਚਾਈਨਾ ਤੋਂ ਚੱਲਣਾ। ਸੋ ਕੋਈ ਜਹਾਜ਼ ਦੇ ਵਿੱਚ ਆਊਗਾ, ਕੋਈ ਸ਼ਿਪ ਦੇ ਵਿੱਚ ਆਊਗਾ, ਕੋਈ ਬੱਸ ਦੇ ਵਿੱਚ ਆਊਗਾ, ਕੋਈ ਗੱਡੀ ਦੇ ਵਿੱਚ ਆਊਗਾ। ਜਿਹੜੇ ਨੇੜੇ ਪੰਜਾਬ ਦੇ ਪਿੰਡ ਨੇ, ਕੋਈ ਮੋਟਰਸਾਈਕਲ 'ਤੇ ਚਲੇ ਜਾਊ, ਜਿਹੜੇ ਹੋਰ ਨੇੜੇ ਨੇ ਕੋਈ ਤੁਰ ਕੇ ਚਲੇ ਜਾਊ, ਕੋਈ ਭੱਜ ਕੇ ਚਲੇ ਜਾਊ। ਪਹੁੰਚਣਾ ਸਾਰਿਆਂ ਨੇ ਉੱਥੇ ਹੀ ਆ। ਬਸ ਗੱਲ ਇਹ ਆ ਕਿ ਉਹਨਾਂ ਦੇ ਆਉਣ ਦੇ ਹਿਸਾਬ ਕਿਤਾਬ ਬਦਲ ਗਏ ਤੇ ਉਹਨਾਂ ਦਾ ਆਉਣ ਦਾ ਸਮਾਂ ਬਦਲ ਗਿਆ। ਕਿਸੇ ਨੂੰ ਸਮਾਂ ਘੱਟ ਲੱਗਿਆ, ਕਿਸੇ ਨੂੰ ਸਮਾਂ ਵੱਧ ਲੱਗਿਆ, ਪਹੁੰਚਣਾ ਸਾਰਿਆਂ ਨੇ ਉੱਥੇ ਹੀ ਆ। ਸੋ ਇਸੇ ਤਰ੍ਹਾਂ ਜਿਹੜੇ ਇਹ ਨਾਮ ਸਿਮਰਨ ਵਾਲੇ ਜਿਹੜੇ ਗੁਰਮੰਤਰ ਹੁੰਦੇ ਨੇ, ਇਹ ਵੀ ਪਰਮਾਤਮਾ ਤੱਕ ਸਾਨੂੰ ਲੈ ਕੇ ਜਾਂਦੇ ਆ। ਪਹੁੰਚਣਾ ਅਸੀਂ ਸਾਰਿਆਂ ਨੇ ਉਸੇ ਪਰਮਾਤਮਾ ਦੇ ਕੋਲੇ ਆ। ਕੋਈ ਵੀ ਗੁਰਮੰਤਰ ਗਲਤ ਨਹੀਂ ਹੈਗਾ, ਕੋਈ ਵੀ ਧਰਮ ਗਲਤ ਨਹੀਂ, ਕੋਈ ਵੀ ਰਾਹ ਗਲਤ ਨਹੀਂ। ਸਾਰੇ ਰਾਹ ਉਸੇ ਪਰਮਾਤਮਾ ਤੱਕ ਪਹੁੰਚਦੇ ਆ। ਉਹਨਾਂ ਰਾਹਾਂ 'ਤੇ ਚੱਲ ਕੇ ਪਹੁੰਚੇ ਹੋਏ ਨੇ ਲੋਕ।
ਸਾਰੇ ਰਾਹ ਪਹੁੰਚਦੇ ਆ। ਪਰ ਹੁਣ ਅਸੀਂ ਇਹ ਦੇਖਣਾ ਵੀ ਇਸ ਸਮੇਂ ਸੌਖਾ ਰਾਹ ਕਿਹੜਾ, ਨੇੜੇ ਕਿੱਧਰ ਦੀ ਜਾ ਸਕਦੇ ਹਾਂ। ਸੋ ਇਹ ਉਸੇ ਸਮੇਂ ਹੋ ਸਕਦਾ ਜਦੋਂ ਅਸੀਂ ਉਸ ਮਹਾਸ਼ਕਤੀ ਦੇ ਨਾਲ ਜੁੜਾਂਗੇ। ਜਦੋਂ ਅਸੀਂ ਆਪਣੇ ਆਪਣੇ ਇਕੱਲੇ ਧਰਮ ਦੇ ਵਿੱਚ ਜੁੜ ਕੇ ਰਹਿ ਜਾਂਦੇ ਹਾਂ ਨਾ, ਵੀ ਆਹ ਮੇਰਾ ਇੰਨਾ ਕੁ, ਆਹ ਉਹਦਾ, ਆਹ ਉਹਦਾ, ਆਪਾਂ ਵੰਡ ਦਿੰਦੇ ਹਾਂ, ਫਿਰ ਉਹ ਚੀਜ਼ ਨਹੀਂ ਹੋਣੀ। ਜਿੱਦਣ ਅਸੀਂ ਸਮਝ ਗਏ ਕਿ ਇਹ ਜਿਹੜੀ ਰੋਸ਼ਨੀ ਸੂਰਜ ਦੀ ਆਉਂਦੀ ਆ, ਇਹ ਸਾਰਿਆਂ ਦੇ ਉੱਤੇ ਬਰਾਬਰ ਪੈਂਦੀ ਆ ਅਤੇ ਇਹ ਸਾਰਿਆਂ ਦੇ ਉੱਤੇ ਬਰਾਬਰ ਪੈਂਦੀ ਆ, ਅਤੇ ਉਸ ਦਿਨ ਸਾਨੂੰ ਉਹ ਅਸਲੀ ਰਾਹ ਅਤੇ ਅਸਲੀ ਮਕਸਦ ਮਿਲਦਾ ਜਿਹੜਾ ਸਾਨੂੰ ਉਸ ਪਰਮਾਤਮਾ ਤੱਕ ਲੈ ਕੇ ਜਾਂਦਾ। ਸੋ ਇਸ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ, ਜਦੋਂ ਵੀ ਤੁਸੀਂ ਪੁੱਛਦੇ ਹੋ ਵੀ ਆਪਾਂ ਰੱਬ ਦੇ ਵੱਲ ਨੂੰ ਤੁਰਨਾ ਤਾਂ ਕੀ ਕਰੀਏ, ਤੁਸੀਂ ਬਸ ਵਾਹਿਗੁਰੂ, ਅੱਲਾ, ਭਗਵਾਨ ਜੋ ਵੀ ਕਹਿੰਦੇ ਹੋ ਉਹਦਾ ਨਾਂ ਲੈਣਾ ਸ਼ੁਰੂ ਕਰ ਦਿਓ ਅਤੇ ਉਹਨੂੰ ਅਰਦਾਸ ਕਰਨੀ ਸ਼ੁਰੂ ਕਰੋ ਕਿ ਬਾਬਾ ਸਾਨੂੰ ਨਹੀਂ ਪਤਾ, ਹੁਣ ਤੂੰ ਮਿਹਰ ਕਰ, ਅਤੇ ਦੇਖਿਓ ਫਿਰ ਚਮਤਕਾਰ ਹੁੰਦੇ, ਦੇਖਿਓ ਫਿਰ ਕਲਾ ਵਰਤਦੀ। ਉਹ ਤਾਂ ਕਣ ਕਣ ਦੇ ਵਿੱਚ ਵਾਸ ਕਰਦਾ, ਹਰ ਸਮੇਂ ਤੁਹਾਡੇ ਆਸ-ਪਾਸ ਹੀ ਆ। ਉਹ ਕਦੇ ਸਾਡੇ ਤੋਂ ਦੂਰ ਨਹੀਂ ਹੋ ਸਕਦਾ, ਕਿਉਂਕਿ ਅਸੀਂ ਪਰਮਾਤਮਾ ਦੇ ਅੰਦਰ ਹੀ ਰਹਿੰਦੇ ਹਾਂ ਅਤੇ ਪਰਮਾਤਮਾ ਸਾਡੇ ਅੰਦਰ ਰਹਿੰਦਾ। ਇੱਕ ਬੜੀ ਅਜਬ ਜਿਹੀ ਖੇਡ ਆ, ਪਰ ਜਦੋਂ ਤੁਸੀਂ ਰੱਬ ਦੇ ਰਾਹ 'ਤੇ ਤੁਰਦੇ ਹੋ ਤਾਂ ਫਿਰ ਤੁਹਾਨੂੰ ਇਹ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਰ ਸ਼ੈ, ਹਵਾਵਾਂ, ਚਿੜੀਆਂ, ਪੰਛੀ, ਛੋਟੇ ਤੋਂ ਛੋਟਾ ਜੀਵ, ਵੱਡੇ ਤੋਂ ਵੱਡੀ ਚੀਜ਼, ਹਰ ਸ਼ੈ ਉਸ ਪਰਮਾਤਮਾ ਦਾ ਨਾਂ ਲੈ ਕੇ ਗੀਤ ਗਾਉਂਦੀ ਆ। ਜਦੋਂ ਤੁਸੀਂ ਉਹਦੇ ਰਾਹ 'ਤੇ ਚੱਲਦੇ ਹੋ ਤਾਂ ਤੁਹਾਨੂੰ ਉਹ ਗੀਤ ਆ ਜਿਹੜੇ, ਉਹ ਸੰਗੀਤ ਆ ਜਿਹੜਾ, ਉਹ ਸੁਣਨਾ ਸ਼ੁਰੂ ਹੋ ਜਾਂਦਾ। ਬੜੀ ਅਜਬ ਖੇਡ ਆ ਪਰਮਾਤਮਾ ਦੀ। ਤੁਸੀਂ ਦੇਖੋ, ਇਹ ਚੀਜ਼ ਨੂੰ ਸੋਚੋ, ਇਸ ਦੁਨੀਆ ਦੇ ਉੱਤੇ ਜਿਹਨੇ ਇੰਨੀਆਂ ਖੂਬਸੂਰਤ ਚੀਜ਼ਾਂ ਬਣਾਈਆਂ ਨੇ, ਉਹ ਆਪ ਕਿੰਨਾ ਖੂਬਸੂਰਤ ਹੋਊਗਾ। ਇਸ ਦੁਨੀਆ ਦੇ ਉੱਤੇ ਜਿਹਨੇ ਇੰਨੀਆਂ ਤਾਕਤਵਰ ਚੀਜ਼ਾਂ ਬਣਾਈਆਂ, ਉਹ ਆਪ ਕਿੰਨਾ ਤਾਕਤਵਰ ਹੋਊਗਾ। ਇਸ ਦੁਨੀਆ ਦੇ ਉੱਤੇ ਜਿਹਨੇ ਇੰਨੀਆਂ ਵੱਡੀਆਂ ਵੱਡੀਆਂ ਚੀਜ਼ਾਂ ਬਣਾਤੀਆਂ, ਉਹ ਆਪ ਕਿੱਡਾ ਵੱਡਾ ਵਜੂਦ ਰੱਖਦਾ ਹੋਊ। ਕੈਸੀ ਖੇਡ ਰਚਾਈ ਹੋਣੀ ਆ ਉਸ ਪਰਮਾਤਮਾ ਨੇ, ਉਹ ਆਪ ਕਿਹੋ ਜਿਹਾ ਹੋਊਗਾ। ਅਤੇ ਜੇ ਉਹਨੂੰ ਦੇਖਣਾ, ਉਹਨੂੰ ਦੇਖਣ ਦੇ ਵਾਸਤੇ ਉਹਦਾ ਨਾਂ ਲੈਣਾ, ਉਹਦਾ ਸਿਮਰਨ ਕਰਨਾ, ਬਸ ਉਹਦੇ ਅੱਗੇ ਅਰਦਾਸ ਕਰਕੇ ਤੁਸੀਂ ਤੁਰ ਪਓ, ਅੱਗੇ ਸਾਰੀ ਖੇਡ ਉਹ ਆਪ ਹੀ ਖੇਡਦਾ। ਫਿਰ ਸਾਡੇ ਹੱਥ 'ਚ ਚੀਜ਼ਾਂ ਨਹੀਂ ਰਹਿੰਦੀਆਂ ਹੈਗੀਆਂ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਅੱਜ ਹੀ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।